ਚੌਲਾਂ ਦੀ ਤੇ ਕਣਕ ਦੀ ਤੇ ਮੱਕੀ ਦੀ ਸਾਰੀਆਂ ਕਿਸਮਾਂ ਜਿਹੜੀਆਂ ਨਾ ਯੂਨੀਵਰਸਿਟੀਆਂ ਜਿਹੜੀਆਂ ਕੱਢੀਆਂ ਤੁਹਾਡੇ ਵਾਸਤੇ, ਸਾਰਿਆਂ ਕਿਸਾਨਾਂ ਵਾਸਤੇ ਕੱਢੀਆਂ, ਸਾਰੇ punjab ਵਾਸਤੇ ਕੱਢੀਆਂ, ਉਹਨਾਂ ਦਾ ਕਿੰਨਾ ਫਾਇਦਾ ਹੋਏਗਾ। ਇਸ ਕਰਕੇ ਸਾਨੂੰ ਬੜੀ ਖੁਸ਼ੀ ਆ ਕਿ ਕਿਸਾਨ ਭਰਾ ਇੱਥੇ ਆ ਕੇ ਦੇਖਦੇ ਆ, ਉਹਨਾਂ ਨੂੰ ਸਾਰੀ ਜਿਹੜੀਆਂ ਨਵੀਆਂ ਖੋਜਾਂ ਉਹਨਾਂ ਦਾ ਪਤਾ ਲੱਗੇਗਾ ਤੇ ਉਹ ਸਾਰੀਆਂ ਸੀਡ ਵੀ ਉਹਨਾਂ ਨੂੰ ਮਿਲਣਗੇ, ਉਹਨਾਂ ਦੇ ਪਲਾਂਟਿੰਗ ਮਟੀਰੀਅਲ ਵੀ ਮਿਲੇਗੀ। ਇਸ ਕਰਕੇ ਸਾਰੇ punjab ਨੂੰ ਫਾਇਦਾ ਹੋਏ। ਜਿੰਨੇ ਵੀ ਯੂਨੀਵਰਸਿਟੀ ਦੇ ਹੈ, ਇਹੋ ਹੀ ਹੁੰਦਾ ਕਿ ਜਿੱਥੇ ਵੀ ਕੋਈ ਟੈਕਨੀਕ ਨਵੀਂ ਬਣੇ, ਚਾਹੇ ਉਹ USA ਤੋਂ ਆਵੇ, ਕਿੱਥੋਂ ਵੀ ਆਵੇ, ਤੇ ਕੁਝ ਆਪਣੀਆਂ ਨਵੀਆਂ ਖੋਜਾਂ ਕਰਨ ਇੱਥੇ, ਉਹ ਜਿਹੜੀ ਯੂਨੀਵਰਸਿਟੀ ਦੀਆਂ ਨਵੀਆਂ ਖੋਜਾਂ, ਉਹਦਾ ਸਾਰੇ ਆਪਣੇ ਕਿਸਾਨ ਭਰਾਵਾਂ ਨੂੰ ਸਾਰੇ punjab 'ਚ ਫਾਇਦਾ ਹੋਵੇ।
ਬਹੁਤ ਹੀ ਖੁਸ਼ੀ ਹੈ ਤੇ ਬਹੁਤ ਹੀ ਮੈਂ ਤਾਂ ਗ੍ਰੇਪਸ ਤੇ ਬਦਾਮ, ਪਿਸਤਾ ਤੇ ਚੈਰੀ ਗਰੋ ਕਰਦੇ। ਇਹ ਇਹਨਾਂ ਨੇ ਰਿਸਰਚ ਕਰ ਲਿਆ। ਮੈਂ ਫਾਰਮਰ ਹੈ, ਖੇਤੀ ਕਰਨ ਵਾਲਾ ਬੰਦਾ ਹੈ, ਇਨਸਾਨ ਹੈ। ਸੋ ਅਸੀਂ ਵੀ ਇਹਨਾਂ ਦਾ ਐਮਓਯੂ ਕਰਾਇਆ ਹੈ ਯੂਨੀਵਰਸਿਟੀ ਦਾ, ਸਾਡਾ ਮੇਰੇ ਸ਼ਹਿਰ ਦੀ ਫਰਿਜ਼ਨੋ ਯੂਨੀਵਰਸਿਟੀ ਤੇ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ, ਤੇ ਉਹ ਬਹੁਤ ਹੀ ਜ਼ਿਆਦਾ ਖੁਸ਼ੀ ਹੈ। ਜਿਹੜੀਆਂ ਉੱਥੇ ਰਿਸਰਚਾਂ ਹੁੰਦੀਆਂ ਤੇ ਇਹਨਾਂ ਦੀਆਂ ਰਿਸਰਚਾਂ ਸਾਡੇ ਕੋਲ ਜਾਂਦੀਆਂ ਤੇ ਸਾਡੇ ਸਟੂਡੈਂਟ ਆਏ ਹੋਏ ਆ ਇੱਥੇ, ਇਹ ਪ੍ਰੋਫੈਸਰ ਆਏ ਹੋਏ ਆ, ਤੇ ਦੋਨੇ ਕੰਟਰੀਆਂ ਨੂੰ, punjab ਨੂੰ ਬਹੁਤ ਜ਼ਿਆਦਾ ਫਾਇਦਾ ਹੋਣਾ ਚਾਹੀਦਾ ਹੈ ਤੇ ਸਾਨੂੰ ਵੀ ਜਿਹੜਾ ਕੁਝ ਇੱਥੋਂ ਆ ਉਹ ਉੱਥੇ ਫਾਇਦਾ ਹੋਵੇ। ਬਾਗ ਹੀ ਲਾ ਦਈਏ ਸਾਰੇ ਤੇ ਬਾਗਾਂ 'ਚੋਂ ਫਾਇਦਾ ਨਾ ਹੋਵੇ ਤਾਂ ਜੱਟਾਂ ਨੂੰ ਫਾਇਦਾ ਕੀ ਹੋਣਾ ਹੈ? ਤੇ ਇਹਨਾਂ ਨੂੰ ਠੀਕ ਹੈ ਦਾਲਾਂ ਲਾਉਣੀਆਂ ਚਾਹੀਦੀਆਂ ਜਾਂ ਹੋਰ ਲਾਉਣੀਆਂ ਚਾਹੀਦੀਆਂ, ਉਹ ਤਾਂ ਜਿਹੜਾ ਪਾਣੀ ਨੂੰ ਸੇਵ ਕਰਨਾ ਨਾ, ਉਹ ਤਾਂ ਹੁਣ ਇਹਨਾਂ ਨੂੰ ਸੋਚਣਾ ਪੈਣਾ। ਤੇ ਜਿਹੜੇ ਫਾਰਮਰ ਨੇ ਜਾਂ ਕਿਸਾਨ ਨੇ, ਉਹਨਾਂ ਨੂੰ ਵੀ ਫਾਇਦਾ ਹੋਣਾ ਚਾਹੀਦਾ ਨਾ।
ਮੇਲਾ ਸਾਡਾ ਸ਼ੁਰੂ ਹੋਇਆ 21 ਤੇ 22 ਨੂੰ। ਸਾਡੇ ਚੀਫ ਗੈਸਟ ਡਾਕਟਰ ਗੁਰਦੇਵ ਸਿੰਘ ਖੁਸ਼, ਜਿਹੜੇ ਕਿ ਵਰਲਡ ਫੂਡ ਲੌਰੀਏਟ ਨੇ। ਸਾਡੇ ਵਿਸ਼ੇਸ਼ ਮਹਿਮਾਨ ਚਰਨਜੀਤ ਸਿੰਘ ਬਾਠ, ਜਿਹੜੇ ਰੇਜ਼ਨ ਕਿੰਗ ਨੇ ਵਰਲਡ ਦੇ ਵਿੱਚ। ਇਹਨਾਂ ਕੋਲ ਕੋਈ 5000 ਏਕੜ ਹੈ ਜਿੱਥੇ ਇਹ ਰੇਜ਼ਨਸ, ਬਦਾਮ, ਇਹ ਪਿਸਤਾ ਲਾਉਂਦੇ ਨੇ। ਉਹ ਵੀ ਸਾਡੇ ਚ ਆਏ ਨੇ ਤੇ ਇਹ ਸਾਰਾ ਸਾਂਝਾ ਕਰਨਗੇ। He himself is a farmer. ਇਹ ਦੱਸਣਗੇ ਕਿ ਜਦੋਂ ਇੱਥੋਂ ਗਏ ਸੀ punjab ਛੱਡ ਕੇ, ਕੀ ਲੈ ਕੇ ਗਏ ਸੀ, ਅੱਜ ਇਹ ਕਿੱਥੇ ਪਹੁੰਚੇ ਨੇ। ਅਸੀਂ ਰੂਬਰੂ ਕਰਾਉਣਾ ਫਾਰਮਰਜ਼ ਨੂੰ ਇਹਨਾਂ ਨੂੰ। ਸੋ ਅੱਜ ਅਸੀਂ ਜੋ ਮੇਲੇ ਦੀ ਅਟਰੈਕਸ਼ਨ ਹੈਗੀ, ਇੱਕ ਨਵੀਂ ਵੈਰਾਈਟੀ ਰਾਈਸ ਦੀ ਦੇ ਰਹੇ ਹਾਂ, ਝੋਨੇ ਦੀ ਨਵੀਂ ਵੈਰਾਈਟੀ PR 132। ਇਹ ਬਹੁਤ ਵਧੀਆ ਵੈਰਾਈਟੀ ਹੈ ਤੇ ਇਹਦਾ ਸਭ ਤੋਂ ਵੱਡਾ ਫਾਇਦਾ ਹੈ ਕਿ ਚੌਥਾ ਹਿੱਸਾ ਖਾਦ ਘੱਟ ਪਾਉਣੀ ਹੈ ਇਹਦੇ 'ਚ। ਖਾਦ ਘੱਟ ਪਾ ਕੇ ਵੀ ਚੌਥਾ ਹਿੱਸਾ ਤੇ ਝਾੜ ਇਹਨੇ ਓਨਾ ਹੀ ਦੇਣਾ ਜਿੰਨਾ ਪੂਰੀ ਖਾਦ ਪਾ ਕੇ ਦੇਣੀ ਸੀ। ਸੋ ਇਹਦੇ ਨਾਲ ਜਿਹੜੀ ਐਗਰੀ ਇਨਪੁਟਸ ਹੈ ਉਹ ਸਾਡੀਆਂ ਸੇਵ ਹੋਣਗੀਆਂ ਤੇ ਉਹ ਦੇ ਰਹੇ ਹਾਂ। ਬਾਕੀ ਹੋਰ ਸਾਰੀ ਜਾਣਕਾਰੀ ਇੱਥੇ ਦੇ ਰਹੇ ਹਾਂ। ਨਵੀਆਂ ਨਵੀਆਂ ਵੈਰਾਈਟੀਆਂ ਅਸੀਂ ਹੋਰ ਕਿਹੜੀਆਂ ਕੱਢੀਆਂ ਨੇ, ਉਹ ਵੀ ਦੱਸਾਂਗੇ। ਸੋ ਬਹੁਤ ਮੇਲਾ ਅਸੀਂ ਸਾਰਾ ਘੁੰਮ ਕੇ ਆਏ ਹਾਂ ਤੇ ਇੱਕ ਫਰੈਜਨੋ ਸਟੇਟ ਤੋਂ, ਕੈਲੀਫੋਰਨੀਆ ਸਟੇਟ ਯੂਨੀਵਰਸਿਟੀ ਫਰੈਜਨੋ ਤੋਂ ਇੱਕ ਡੈਲੀਗੇਸ਼ਨ ਹੋਰ ਵੀ ਆਇਆ, ਬਾਠ ਸਾਹਿਬ ਵੀ ਫਰੈਜ਼ਨੋ ਤੋਂ ਆਏ ਨੇ। ਇੱਕ ਉੱਥੇ ਯੂਨੀਵਰਸਿਟੀ ਹੈ ਜਿਹੜੀ ਐਗਰੀਕਲਚਰ ਦੀ, ਉਹਦਾ ਵੀ ਡੈਲੀਗੇਸ਼ਨ ਆਇਆ, ਉਹ ਵੀ ਆਇਆ ਤੇ ਉਹ ਵੀ ਸਟੇਜ ਤੇ ਸਾਡੇ ਨਾਲ ਹੁਣ ਉੱਥੇ ਮਿਲਾਵਾਂਗੇ ਤੁਹਾਨੂੰ ਸਾਰਿਆਂ ਨੂੰ। ਸੋ ਉਹਨਾਂ ਦਾ ਵੀ ਅਸੀਂ ਵਿਊ ਪੁਆਇੰਟ ਲੈ ਰਹੇ ਹਾਂ।
ਪਾਣੀ ਬਚਾਉਣ ਨੂੰ ਲੈ ਕੇ ਕੀ ਕਰੋਗੇ? ਕੋਈ ਪਾਣੀ ਬਚਾਉਣ ਲੈ ਕੇ ਕੋਈ ਯੂਨੀਵਰਸਿਟੀ ਉਪਰਾਲਾ ਕਰ ਰਹੀ ਹੈ?
ਹਾਂਜੀ, ਦੇਖੋ, ਅਸੀਂ ਇੱਕ ਤਾਂ ਹੁਣ ਝੋਨੇ ਦਾ ਹੀ ਹੈ ਮੇਨ ਤਾਂ, ਇੱਕ ਤਾਂ DSR ਅਸੀਂ ਬਹੁਤ ਪ੍ਰਮੋਟ ਕਰਦੇ ਹਾਂ, ਡਾਇਰੈਕਟ ਸੀਡਡ ਰਾਈਸ, ਇੱਕ ਤਰਬੱਤਰ ਰਾਈਸ ਹੈਗਾ, ਡ੍ਰਿਪ ਇਰੀਗੇਸ਼ਨ ਅਸੀਂ ਕਰਨਾ ਚਾਹੁੰਦੇ ਹਾਂ। ਪਰ ਹਲੇ ਮਤਲਬ ਜਿਵੇਂ ਬਾਠ ਸਾਹਿਬ ਦੇ ਅਸੀਂ ਦੇਖ ਕੇ ਆਏ ਸੀ ਕੈਲੀਫੋਰਨੀਆ ਦੇ ਵਿੱਚ ਜਿੰਨੇ ਬਾਗ ਨੇ ਸਾਰੇ ਡ੍ਰਿਪ ਤੇ ਲੱਗੇ ਹੋਏ ਨੇ। ਸੋ ਸਾਡੇ ਵੀ ਅਸੀਂ ਵੀ ਜਾਗਰੂਕਤਾ ਕਰਦੇ ਹਾਂ, ਗਵਰਨਮੈਂਟ ਦੀ ਵੀ ਸਪੋਰਟ ਚਾਹੀਦੀ ਹੈ। ਸਾਡੇ ਜੇ ਬਾਗਾਂ 'ਚ ਤਾਂ ਡ੍ਰਿਪ ਲੱਗ ਜਾਵੇ ਨਾ, ਜੇ ਹੋਰ ਨਹੀਂ ਕਿਤੇ, ਜਿੱਥੇ ਜਿੱਥੇ ਬਾਗ ਨੇ ਜਿਵੇਂ ਇਹਨਾਂ ਦੇ ਲੱਗੀ ਹੋਈ ਹੈ।
ਸਰ, ਜਿਹੜੀ ਇਹ ਇੰਨੀ ਲੰਬੀ ਲੌਕੀ ਹੈ, ਕਿੱਥੋਂ ਦੀ ਆਏ ਹੋ ਤੁਸੀਂ?
ਮੈਂ ਕੁਰੂਕਸ਼ੇਤਰ ਤੋਂ ਆਇਆ ਹੈ, ਹਰਿਆਣਾ ਤੋਂ।
ਤੇ ਸਰ, ਇਹ ਤੁਸੀਂ ਕਿੰਨੀ ਹਾਈਟ ਜਿਹੜੀ ਲੌਕੀ ਉਗਾਈ ਹੋਈ ਹੈ ਜੀ?
ये 6 फुट 1 इंच, 4.5 फुट से रिकॉर्ड बनने लगा था, 6 फुट 1 इंच तक आ गई है। हाँ जी।
ਕਿੰਨਾ ਸਮਾਂ ਲੱਗ ਗਿਆ ਇਹਨੂੰ ਉਗਾਉਣ ਵਾਸਤੇ, ਮੀਨਸ ਕਿਸ ਤਰੀਕੇ ਨਾਲ ਇਹਦੀ ਦੇਖਭਾਲ ਕਰਨੀ ਪਈ ਸਾਰਾ ਕੁਝ?
ये लगभग जब लगाई, लगाने के 2 महीने बाद लगती है और 22 दिन में इसकी लंबाई बढ़ी थी और 4-5 महीने इसको पकने में लगे हैं।
ਸਾਡੇ ਨਾਲ ਹੁਣ ਕਿਸਾਨ ਵੀਰ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਮੇਰਾ ਨਾਮ ਗੁਰਚਰਨ ਸਿੰਘ, ਜ਼ਿਲ੍ਹਾ ਸੰਗਰੂਰ, ਦਿੜਬਾ, ਹਲਕਾ ਦਿੜਬਾ ਜੀ। ਅਸੀਂ ਗੰਨੇ ਦੀ ਵੀ ਖੇਤੀ ਕਰਦੇ ਹਾਂ ਜੀ, 1 ਏਕੜ 2 ਏਕੜ ਦੀ। ਉਹ 88 ਗੰਨਾ ਲਾਉਂਦੇ ਹਾਂ ਜੀ ਅਸੀਂ। ਚੂਪਣ 'ਚ ਵੀ ਬਹੁਤ ਪੋਲਾ ਹੈ ਜੀ, ਬਹੁਤ ਵਧੀਆ ਵੈਰਾਈਟੀ ਹੈ ਜੀ।
ਸਰ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਮਿਸ ਗੰਨੇ ਦੀ ਖੇਤੀ ਕਰਦੇ ਹੋਏ ਨੂੰ ਤੇ ਕੀ ਫਰਕ ਵੇਖਣ ਨੂੰ ਮਿਲਿਆ ਜੋ ਪਹਿਲਾਂ ਬਰੀਡ ਆਂਦੀ ਹੁੰਦੀ ਸੀ ਗੰਨੇ ਦੀ?
ਪਹਿਲਾਂ ਓਨਾ ਹੁੰਦਾ ਨਹੀਂ ਸੀ, ਓਨਾ ਰਸ ਲਾ ਲਓ ਜਿੰਨੇ, ਚੂਪਣ 'ਚ ਵੀ ਬਹੁਤ ਵਧੀਆ, ਪੋਲੇ ਨਹੀਂ ਤੇ ਗੰਨੇ ਜੀ। ਹੁਣ ਵੈਰਾਈਟੀਆਂ, ਹਰ ਇੱਕ ਵੈਰਾਈਟੀ ਆ ਗਈ ਜੀ। ਪੋਲਾ ਗੰਨਾ, ਛਿਲਕਾ ਵੀ ਪੂਰਾ ਉਤਰੂਗਾ ਜੀ, ਬਹੁਤ ਵਧੀਆ ਵੈਰਾਈਟੀਆਂ ਨੇ ਜੀ।
ਤੇ ਹੁਣ ਜਦੋਂ ਕਿਸਾਨ ਮੇਲੇ 'ਚ ਪਹੁੰਚੇ ਹੋ, ਕੀ ਵੱਖ-ਵੱਖ ਚੀਜ਼ਾਂ ਵੇਖਣ ਨੂੰ ਇੱਥੇ ਮਿਲੀਆਂ ਨੇ, ਨਵੀਆਂ ਕਿਸਮਾਂ ਮੀਨਸ ਜਿਹੜੀਆਂ ਵੇਖਣ ਨੂੰ ਮਿਲੀਆਂ ਇੱਥੇ?
ਜੀਰੀ ਦਾ ਬੀਜ ਲਾ ਲਓ ਜੀ, ਜਿਵੇਂ 132 ਨਵੀਂ ਕਿਸਮ ਆਈ ਹੈ, ਉਹਦਾ ਵੀ ਝਾੜ ਬਹੁਤ ਵਧੀਆ, ਨਾਲੇ ਖਰਚਾ ਘੱਟ ਹੈ ਜੀ ਉਹਦਾ, ਬਹੁਤ ਵਧੀਆ ਵੈਰਾਈਟੀ ਹੈ ਜੀ।
ਕਣਕ ਤਾਂ ਤੁਸੀਂ ਡੇਲੀ ਘਰਾਂ ਦੇ ਵਿੱਚ ਖਾਂਦੇ ਹੋਵੋਗੇ, ਰੋਟੀ ਖਾਂਦੇ ਹੋਵੋਗੇ, ਪਰ ਤੁਹਾਨੂੰ ਅੱਜ ਉਸ ਦਾ ਐਵੋਲੂਸ਼ਨ ਦਿਖਾਉਂਦੇ ਹਾਂ ਵੀ ਕਿਸ ਤਰੀਕੇ ਨਾਲ ਜਿਹੜੀ ਕਣਕ 70 ਸਾਲ ਪਹਿਲਾਂ ਸੀ, 50 ਸਾਲ ਪਹਿਲਾਂ ਸੀ ਤੇ ਹੁਣ ਦਾ ਸਮਾਂ 'ਚ ਜਿਹੜੀ ਕਣਕ ਹੈ ਕਿਸ ਤਰੀਕੇ ਦੀ ਹੈ, ਸਾਰੀ ਜਾਣਕਾਰੀ ਲੈਂਦੇ ਹਾਂ। ਤੇ ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਤੇ ਇਹ ਆਪਾਂ ਤੁਸੀਂ ਦੇਖ ਸਕਦੇ ਹੋ ਕਣਕ ਦਾ ਮੂਲ ਤੇ ਵਿਕਾਸ ਕਿਵੇਂ ਹੋਇਆ, ਠੀਕ ਹੈ। ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਦਿਖਾਉਣ ਦੀ ਵੀ 70 ਲੱਖ ਸਾਲ ਪਹਿਲਾਂ ਕਣਕ ਕਿਵੇਂ ਦੀ ਹੁੰਦੀ ਸੀ ਤੇ ਅੱਜ ਕਣਕ ਕਿਵੇਂ ਦੀ ਹੈ, ਠੀਕ ਹੈ ਜੀ। ਤਾਂ 70 ਲੱਖ ਸਾਲ ਪਹਿਲਾਂ ਆਪਾਂ ਗੱਲ ਕਰੀਏ, ਪਹਿਲਾਂ ਹੁਣ ਵੀਟ ਜਿਹੜੀ ਆਪਾਂ ਕਣਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹ ਹੁੰਦੀ ਸੀ ਜੰਗਲੀ ਕਣਕ। ਜੰਗਲੀ ਕਣਕ ਦੇ ਤੁਸੀਂ ਸਿੱਟੇ ਦੇਖ ਸਕਦੇ ਹੋ, ਇਸ ਤਰ੍ਹਾਂ ਦੇ ਹੁੰਦੇ ਸੀ, ਉਹ ਖਾਣ ਯੋਗ ਨਹੀਂ ਸੀ ਉਸ ਟਾਈਮ। ਤੇ ਉਸ ਤੋਂ ਬਾਅਦ ਜਿਹੜਾ ਐਵੋਲਿਊਸ਼ਨ ਹੋਇਆ 40 ਤੋਂ 50 ਲੱਖ ਸਾਲ ਪਹਿਲਾਂ, ਉਹ ਇਸ ਤਰ੍ਹਾਂ ਦੀ ਕਣਕ ਆ ਗਈ। ਤੇ ਇਹਦੇ 'ਚ ਆਪਾਂ ਜੇ ਜੀਨਸ ਦੀ ਗੱਲ ਕਰੀਏ, ਪਹਿਲਾਂ ਜੀਨ ਸੀਗੇ ਆਪਣੇ ਕੋਲ, ਏ ਜੀਨ ਸੀਗਾ ਇੱਕ, ਬੀ ਜੀਨ ਸੀਗਾ। ਕਣਕ ਜਿਹੜੀ ਆਪਾਂ ਅੱਜ ਖਾਂਦੇ ਹਾਂ, ਉਹਦੇ 'ਚ ਏ, ਬੀ ਤੇ ਡੀ ਜੀਨ ਹੈ।
ਓਕੇ।
ਠੀਕ ਹੈ, ਤਿੰਨ ਤਰ੍ਹਾਂ ਦੇ ਜੀਨ ਹੈ। ਤੇ ਉਸ ਤੋਂ ਬਾਅਦ ਜਿਹੜਾ ਐਵੋਲਿਊਸ਼ਨ ਹੋਇਆ 12.8 ਲੱਖ ਸਾਲ ਪਹਿਲਾਂ, ਠੀਕ ਹੈ, ਆਪਣੇ ਕੋਲ ਇਸ ਤਰ੍ਹਾਂ ਦੀ ਵੈਰਾਈਟੀ ਜਿਹਦੇ 'ਚ ਦੋ ਜੀਨ ਆ ਗਏ, ਏ ਤੇ ਬੀ।
A, B.
ਏ ਬੀ ਜੀਨ ਆ ਗਏ ਤੇ ਇੱਕ ਇਹ ਡੀ ਜੀਨ।
ਡੀ ਜੀਨ ਇੰਟਰੋਗ੍ਰੈਸ ਕਰਾਇਆ ਸੀ, ਏਜੀਲੋਪਸ ਟੋਸ਼ਾਈ ਇੱਕ ਵੈਰਾਈਟੀ ਹੈ, ਠੀਕ ਹੈ ਜੀ, ਇਹਦਾ ਨਾਂ ਹੈ। ਹਾਂਜੀ।
ਜਿੱਦਾਂ A ਤੇ B ਹੈ, ਇਹ ਮਿਕਸ ਬਰੀਡ ਕਰਕੇ ਫਿਰ ਇਹਦੀ ਅਲੱਗ-ਅਲੱਗ ਜਿਸ ਤਰੀਕੇ ਨਾਲ ਦੋਵੇਂ ਇਕੱਠੀਆਂ ਹੋਈਆਂ ਨੇ, ਜਾਂ ਜਿੱਦਾਂ ਹੁਣ ਆਪਾਂ ਦੇਖਦੇ ਹਾਂ A B D.
ਦੇਖੋ ਜੀ, Natural ਚ, ਨੇਚਰ 'ਚ ਜਿਹੜੀ ਸਿਲੈਕਸ਼ਨ ਹੋਈ ਹੈ ਇੰਨੇ ਸਾਲ ਪਹਿਲਾਂ, ਉਹ ਹੋਈ ਹੈ ਥਰੂ ਨੇਚਰ, ਨੇਚਰਲ ਸਿਲੈਕਸ਼ਨ ਹੋਈ ਹੈ, ਠੀਕ ਹੈ ਜੀ। ਇਹ ਅਸੀਂ ਇੱਕ ਕੋਸ਼ਿਸ਼ ਕੀਤੀ ਹੈ ਦਿਖਾਉਣ ਦੀ, ਤੇ ਅੱਜ ਵੀ ਅਸੀਂ ਯੂਨੀਵਰਸਿਟੀ 'ਚ ਜਿਹੜਾ ਐਕਸਪੈਰੀਮੈਂਟ ਕਰਦੇ ਹਾਂ, ਠੀਕ ਹੈ ਜੀ, ਕਣਕ 'ਚ ਸੋਧ ਕਰਨ ਲਈ, ਉਹ ਅਸੀਂ ਯੂਜ਼ ਕਰਦੇ ਹਾਂ। ਜਿਵੇਂ ਏ ਬੀ ਜੀਨ ਦੀ ਇੱਕ ਡਾਈਕੋਕੋਇਡ ਆ ਗਈ, ਟੋਸ਼ਾਈ ਆ ਗਈ, ਵੀ ਡੀ ਜੀਨੋਮ 'ਚ ਜਿਹੜੇ ਕਰੈਕਟਰ ਹੈ, ਜਿਵੇਂ ਕਹਿ ਲਓ ਵੀ ਅਸੀਂ ਕਣਕ 'ਚ ਕੋਈ ਰੋਗਾਂ ਦੀ ਰੋਕਥਾਮ ਲਈ ਕੋਈ ਜੀਨ ਲੈ ਕੇ ਆਉਣਾ ਹੈ, ਸੋ ਜੇ ਉਹ ਜੀਨ ਡੀ ਜੀਨੋਮ ਮਤਲਬ ਏਜੀਲੋਪਸ ਟੋਸ਼ਾਈ 'ਚ ਜੇ ਪ੍ਰੈਜ਼ੈਂਟ ਹੈ, ਉਹਨੂੰ ਆਪਾਂ ਟਰਾਂਸਫਰ ਕਰੀਦਾ ਇਹਦੇ ਵਿੱਚੋਂ ਏ ਬੀ ਜੀਨ ਨਾਲ, ਹਾਂ, ਇੰਟਰੋਡਿਊਸ ਕਰਾਉਂਦੇ। ਸੋ ਇਸ ਪ੍ਰੋਸੈਸ ਦੇ ਥਰੂ ਆਪਣੇ ਕੋਲ ਅੱਜ ਜਿਹੜੀਆਂ ਵੈਰਾਈਟੀਆਂ ਨੇ, ਜਿਵੇਂ ਇਹ ਪਪੂਲਰ ਵੈਰਾਈਟੀ ਆਪਣੀ ਯੂਨੀਵਰਸਿਟੀ ਦੀ ਚੱਲਦੀ ਹੈ PBW 826, ਠੀਕ ਹੈ, ਇਹਨੂੰ ਆਪਾਂ ਕਹਿ ਦਿੰਦੇ ਹਾਂ ਟ੍ਰਿਟੀਕਮ ਐਸਟਾਈਵਮ। ਇਹਦੇ ਵਿੱਚ ਤਿੰਨੋਂ ਜੀਨ ਪ੍ਰੈਜ਼ੈਂਟ ਨੇ, ਏ, ਬੀ ਤੇ ਡੀ। ਇਹ ਖਾਣ ਯੋਗ ਵੈਰਾਈਟੀ ਹੈ ਆਪਣੀ, ਜਿਵੇਂ ਆਪਾਂ ਵਧੀਆ ਰੋਟੀ, ਇਹਦੇ ਵਿੱਚ ਹਾਈ ਮਾਈਕਰੋ ਨਿਊਟ੍ਰੀਐਂਟ, ਜਿਵੇਂ ਆਪਾਂ ਕਹਿ ਦਿੰਦੇ ਹਾਂ ਆਇਰਨ, ਜ਼ਿੰਕ, ਤੇ ਉਹਦੇ ਲਈ ਯੂਨੀਵਰਸਿਟੀ ਸ਼ੋਧ ਕਰਦੀ ਰਹਿੰਦੀ ਹੈ। ਹਾਂਜੀ।
ਮਤਲਬ ਇਹਦਾ ਜਿਹੜਾ ਝਾੜ ਹੁੰਦਾ ਸਰ, ਉਹ ਕਿਸ ਤਰੀਕੇ ਨਾਲ, ਯਾਨੀ ਕਿ
ਝਾੜ ਜਿਹੜੀ ਯੂਨੀਵਰਸਿਟੀ ਜਿੰਨੀ ਵੀ ਵੈਰਾਈਟੀ ਰਿਕਮੈਂਡ ਕਰਦੀ ਹੈ, ਉਹਦਾ ਝਾੜ ਸਾਰੀਆਂ ਦਾ ਲਗਭਗ ਵਧੀਆ ਹੀ ਹੁੰਦਾ ਹੈ। ਉਹ ਔਸਤਨ ਝਾੜ ਦੀ ਆਪਾਂ ਗੱਲ ਕਰੀਏ ਤਾਂ 20 ਤੋਂ 25 ਕੁਇੰਟਲ ਦੇ ਵਿੱਚ ਆਉਂਦਾ ਸਾਰੀ ਵੈਰਾਈਟੀਆਂ ਜਿਹੜੀ ਯੂਨੀਵਰਸਿਟੀ, ਹਾਂ, ਜਿਹੜੀ ਯੂਨੀਵਰਸਿਟੀ ਦੀ ਰਿਕਮੈਂਡਡ ਵੈਰਾਈਟੀਆਂ ਨੇ।
ਤੇ ਮੈਂ ਦੇਖ ਸਕਦਾ ਇਹ ਆਲੂ ਵੀ ਰੱਖੇ ਹੋਏ ਆਪਾਂ, ਇਹ ਮਿਨੀ ਪੋਟੈਟੋਜ਼ ਨੇ ਸਰ?
ਇਹ ਮਿਨੀ ਪੋਟੈਟੋ ਨਹੀਂ ਹੈਗਾ ਜੀ, ਆਪਾਂ ਯੂਨੀਵਰਸਿਟੀ ਦੇ ਵਿੱਚ ਇੱਕ ਨਵੀਂ ਟੈਕਨੀਕ ਜਿਹੜੀ ਯੂਜ਼ ਕਰਦੇ ਹਾਂ, ਟਿਸ਼ੂ ਕਲਚਰ ਟੈਕਨੀਕ ਯੂਜ਼ ਕਰੀ ਦੀ ਹੈ। ਜ਼ਿਆਦਾਤਰ ਜਿਹੜੀ ਆਪਾਂ ਮੈਂਥਾ ਹੋ ਗਿਆ, ਆਪਣੇ ਕੋਲ ਸ਼ੂਗਰ ਕੇਨ ਹੋ ਗਿਆ ਤੇ ਆਲੂਆਂ ਦੀ। ਤੇ ਇਹਦੇ ਅਸੀਂ ਹਾਂ, ਟਿਸ਼ੂ ਕਲਚਰ ਨਾਲ ਆਪਾਂ ਤਿਆਰ ਕੀਤੇ ਆ, ਤੇ ਆਪਾਂ ਫਾਰਮਰਸ ਨੂੰ ਜੋ ਵੀ ਡਿਮਾਂਡ ਆਉਂਦੀ ਹੈ, ਡਿਮਾਂਡ ਤੇ ਆਪਾਂ ਪ੍ਰੋਵਾਈਡ ਕਰਵਾਈਦਾ ਉਹਨਾਂ ਨੂੰ, ਠੀਕ ਹੈ ਜੀ।
ਅੱਛਾ, ਇਹ sugar cane ਹੈ।
ਤੇ ਇਹਦਾ ਇੱਕ ਪਾਰਟਿਕੂਲਰ ਰੇਟ ਹੈ, ਜਿਹੜਾ ਵੀ ਫਾਰਮਰ ਕਿਸੇ ਨੂੰ ਲੋੜ ਹੈ ਤੇ ਉਹ ਫੋਨ ਕਰਕੇ, ਅਸੀਂ ਇੱਕ ਆਪਣਾ ਗਰੁੱਪ ਬਣਾਇਆ ਹੋਇਆ, ਉਹਦੇ ਵਿੱਚ ਉਹਨਾਂ ਨੂੰ ਆਪਣੀ ਡਿਮਾਂਡ ਦੱਸਦੇ ਵੀ ਸਾਨੂੰ ਇਸ ਵੈਰਾਈਟੀ ਦੇ ਇੰਨੇ ਬੂਟਿਆਂ ਦੀ ਲੋੜ ਹੈ, ਤੇ ਉਹ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰਵਾਈਦੇ ਆ ਉਹ ਬੂਟੇ, ਠੀਕ ਹੈ ਜੀ। ਇੱਕ ਨੋਮੀਨਲ ਜਿਹੀ ਕੋਸਟ ਹੈ, ਠੀਕ ਹੈ ਜੀ, ਯੂਨੀਵਰਸਿਟੀ ਦੀ, ਤੇ ਉਹ ਕੋਸਟ ਲੈ ਕੇ ਅਸੀਂ ਉਹਨਾਂ ਨੂੰ ਇਹ ਬੂਟੇ ਪ੍ਰੋਵਾਈਡ ਕਰਵਾਉਂਦੇ ਹਾਂ।